ਕਥਾ ਜਗ ਤੋਂ ਨਿਆਰੀ ਹੁੰਦੀ ਉਹਨਾਂ ਦੀ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਥਾ ਜਗ ਤੋਂ ਨਿਆਰੀ ਹੁੰਦੀ ਉਹਨਾਂ ਦੀ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਥਾ ਕਥਾ ਜਗ ਤੋਂ ਨਿਆਰੀ ਹੁੰਦੀ ਉਹਨਾਂ ਦੀ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਥਾ ਜਗ ਤੋਂ ਨਿਆਰੀ ਹੁੰਦੀ ਉਹਨਾਂ ਦੀ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਥਾ ਜਿਨ੍ਹਾਂ ਨੇ ਤੇਰਾ ਜੀ ਨਾਮ ਜਪਿਆ, ਜਿਨ੍ਹਾਂ ਨੇ ਤੇਰਾ ਜੀ waheguru ਨਾਮ ਜਪਿਆ।
ਜਿਨ੍ਹਾਂ ਨੇ ਤੇਰਾ ਜੀ ਦਾਤਾ ਨਾਮ ਜਪਿਆ, ਜਿਨ੍ਹਾਂ ਨੇ ਤੇਰਾ ਜੀ waheguru ਨਾਮ ਜਪਿਆ। ਕਥਾ ਜਗ ਤੋਂ ਨਿਆਰੀ ਹੁੰਦੀ ਉਹਨਾਂ ਦੀ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। ਕਥਾ ਜਗ ਤੋਂ ਨਿਆਰੀ ਹੁੰਦੀ ਉਹਨਾਂ ਦੀ, ਜਿਨ੍ਹਾਂ ਨੇ ਤੇਰਾ ਨਾਮ ਜਪਿਆ। waheguru. ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਰਾਰੀ ਰੇ। ਆਵ ਨ ਜਾਵੈ ਨ ਕਬਹੂ ਮਰਤੇ ਪਾਰ ਬ੍ਰਹਮ ਸੰਗਾਰੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਦੁਨੀਆ ਦੇ ਕੰਮ ਧੰਦੇ ਵਿਹਾਰ ਪਿੱਛੇ ਛੱਡ ਕੇ ਮਨ ਵਿੱਚ ਸ਼ਰਧਾ ਤੇ ਪ੍ਰੇਮ ਲੈ ਕੇ ਵਾਲੀਆ ਦੋ ਜਹਾਨ ਸਰਬਰੇ ਕਾਇਨਾਤ ਕਲਯੁਗੀ ਜੀਵਾਂ ਦੇ ਉਧਾਰ ਕਰਤਾ ਸਤਿਗੁਰੂ, ਦੋ ਜਹਾਨ ਵਾਲੀ ਦਇਆ ਦੇ ਸਾਗਰ ਕਿਰਪਾ ਦੇ ਦਾਤੇ ਚਬਰ ਛਤਰ ਤਖਤ ਦੇ ਮਾਲਕ ਗੁਰਤਾ ਗੱਦੀ ਤੇ ਸੁਭਾਏ ਮਾਨ ਜੁਗੋ ਜੁਗ ਅਟਲ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਪਹੁੰਚ ਕੇ ਮਹਾਪੁਰਸ਼ਾਂ ਦੀ ਤਪੋ ਭੂਮੀ ਅਸਥਾਨ ਤੇ ਪਹੁੰਚ ਕੇ ਕਾਫੀ ਸਮੇਂ ਤੋਂ ਅੰਮ੍ਰਿਤ ਵੇਲੇ ਤੋਂ ਬਹੁਤ ਸਾਰੇ ਗੁਰਮੁਖਾਂ ਤੋਂ, ਮਹਾਂਪੁਰਸ਼ਾਂ ਤੋਂ gurbani ਦੀਆਂ, ਗੁਰੂ ਇਤਿਹਾਸ ਦੀਆਂ ਵਿਚਾਰਾਂ, ਮਹਾਂਪੁਰਸ਼ਾਂ ਦੇ ਜੀਵਨ ਪ੍ਰਤੀ ਵਿਚਾਰਾਂ ਸਰਵਣ ਕਰਕੇ ਜਿੱਥੇ ਆਪਣੇ ਜੀਵਨ ਦੀਆਂ ਘੜੀਆਂ, ਟਾਈਮ ਅਤੇ ਸਵਾਸਾਂ ਨੂੰ ਲੇਖੇ ਚਲਾ ਰਹੇ ਹੋ, ਉੱਥੇ ਸੱਚਖੰਡ ਵਾਸੀ ਸ਼੍ਰੀ ਮਾਨ santbaba ਸਾਧ ਸੰਤ ਜੀ ਈਸ਼ਰ ਸਿੰਘ ਜੀ Rara Sahib ਵਾਲੇ ਮਹਾਂਪੁਰਸ਼ santbaba ਕਿਸ਼ਨ ਸਿੰਘ ਜੀ, ਉਹਨਾਂ ਦੇ ਦਰੋਂ ਘਰੋਂ ਬਰੋਂ ਆਏ ਹੋਏ ਮਹਾਂਪੁਰਸ਼ santbaba ਕਰਮ ਸਿੰਘ ਜੀ, ਉਹਨਾਂ ਦੀ ਸਾਲਾਨਾ ਯਾਦ ਨੂੰ ਤਾਜ਼ੀ ਕਰਦੇ ਹੋਏ ਬਹੁਤ ਸਾਰੀਆਂ ਸੰਗਤਾਂ ਦੂਰੋਂ ਨੇੜੇ ਚੱਲ ਕੇ 3 ਦਿਨਾਂ ਤੋਂ ਲੈ ਕੇ ਕੱਲ੍ਹ ਵੀ, ਅੱਜ ਵੀ ਤੇ ਪਰਸੋਂ ਵੀ ਸਾਧ ਸੰਗਤ ਇਸੇ ਤਰ੍ਹਾਂ ਰਸਤੇ ਭਰੇ ਚੱਲ ਰਹੇ ਹਨ। ਇਹ ਸਾਰਾ ਜੋ ਕੁਛ ਵੀ ਦੇਖ ਰਹੇ ਹੋ ਤੁਸੀਂ, ਮਹਾਂਪੁਰਸ਼ਾਂ ਦਾ ਪ੍ਰੇਮ ਸੰਗਤਾਂ ਦੇ ਨਾਲ। ਸੋ ਆਓ ਸਾਧ ਸੰਗਤ ਜੀ, santbaba ਕਸ਼ਮੀਰਾ ਸਿੰਘ ਜੀ ਲਾਹੌਰਾ ਸਾਹਿਬ ਵਾਲੇ ਮਹਾਂਪੁਰਸ਼ ਅਤੇ ਸਾਡੇ ਵੱਲੋਂ ਇਹ ਹਾਜ਼ਰੀ ਪ੍ਰਵਾਨ ਕਰਨੀ। santbaba ਕਸ਼ਮੀਰਾ ਸਿੰਘ ਜੀ ਮਹਾਂਪੁਰਖ ਸਵੇਰੇ ਸਾਡੀ ਗੱਲਬਾਤ ਹੋ ਰਹੀ ਸੀ ਆਪਸ ਵਿੱਚ, ਬਚਨ ਸੁਣਾ ਰਹੇ ਸੀ ਇਹਨਾਂ ਦੇ, ਤੇ ਨਾਲੇ ਇਹ ਕਹਿ ਰਹੇ ਸੀ ਵੀ ਆਪਣੇ ਸਾਰਿਆਂ ਵੱਲੋਂ, ਸਾਡੇ ਵੱਲੋਂ ਹਾਜ਼ਰੀ ਭੀਖੀ ਸਾਹਿਬ ਹਾਜ਼ਰੀ ਲਵਾ ਕੇ ਆਣੀ ਹੈ ਤੇ santbaba ਸਤਨਾਮ ਸਿੰਘ ਜੀ ਮਹਾਂਪੁਰਖਾਂ ਨੂੰ, ਸੰਗਤ ਨੂੰ ਸਾਡੇ ਵੱਲੋਂ ਫਤਿਹ ਵੀ ਬੁਲਾਉਣੀ। ਸਾਧ ਸੰਗਤ ਜੀ ਬਚਨ ਸੁਣਾ ਰਹੇ ਸੀ santbaba ਕਰਮ ਸਿੰਘ ਜੀ ਮਹਾਂਪੁਰਖਾਂ ਦੇ। ਕਹਿੰਦੇ ਉਹਨਾਂ ਨੇ ਛੋਟੇ ਅਤੇ ਵੱਡੇ ਮਹਾਰਾਜ santbaba ਈਸ਼ਰ ਸਿੰਘ ਜੀ ਮਹਾਰਾਜ ਦੀ ਸੰਗਤ ਵੀ ਕੀਤੀ ਅਤੇ ਨਾਲ ਨਾਲ ਉਹਨਾਂ ਨੇ ਉਹਨਾਂ ਦੇ ਬਚਨ ਵੀ ਕਮਾਏ। ਉਹਨਾਂ ਮਹਾਂਪੁਰਸ਼ਾਂ ਨੇ ਬਹੁਤ ਲੰਮਾ ਸਮਾਂ gurbani ਦਾ kirtan, ਕਥਾ, ਵਿਚਾਰ ਸੰਗਤਾਂ ਵਿੱਚ, ਇਲਾਕੇ ਵਿੱਚ ਕਰਦੇ ਰਹਿੰਦੇ ਸੀ ਜਾ ਕੇ। ਜਦੋਂ ਇਹ ਸਥਾਨ ਦੀ ਸੇਵਾ ਉਹਨਾਂ ਨੇ ਸੰਭਾਲ ਲਈ ਸੀ, ਪਰ ਜਿਹੜੀ ਦੀਵਾਨਾਂ ਦੀ ਭੇਟਾ ਹੁੰਦੀ ਸਾਧ ਸੰਗਤ ਜੀ ਬਾਹਰੋਂ ਸੰਗਤ ਦਿੰਦੀ ਸੀ, ਉਹ ਭੇਟਾ santbaba ਕਰਮ ਸਿੰਘ ਜੀ, ਛੋਟੇ ਮਹਾਰਾਜ santbaba ਕਿਸ਼ਨ ਸਿੰਘ ਜੀ ਮਹਾਰਾਜ ਨੂੰ ਆਪਣੇ ਹੱਥਾਂ ਨਾਲ ਆਪ ਦੇ ਕੇ ਆਉਂਦੇ ਸਨ ਭੇਟਾ ਗੁਰਦੁਆਰਾ Rara Sahib.
ਤੁਸੀਂ ਕਹੋਗੇ ਵੀ ਕਿਹੋ ਜਿਹੇ ਮਹਾਂਪੁਰਸ਼ਾਂ ਦੇ ਸੇਵਕ ਸੀ ਤਿਆਗੀ, ਇੱਕ ਜਾਂ ਦੋ ਚਾਰ ਨਹੀਂ, ਬਹੁਤ ਇਸ ਤਰ੍ਹਾਂ ਦੇ ਮਹਾਂਪੁਰਖ ਹੋਏ ਨੇ। ਇਸੇ ਤਰ੍ਹਾਂ ਜਿਵੇਂ santbaba ਹਰਭਜਨ ਸਿੰਘ ਜੀ ਕੌਰੀਆਂ ਵਾਲੇ ਮਹਾਂਪੁਰਸ਼, ਉਹਨਾਂ ਨੇ ਵੀ ਸਾਧ ਸੰਗਤ ਜਿੰਨਾ ਚਿਰ ਉਹ ਕੌਰੀਆਂ ਰਹੇ ਨੇ, ਉਹ ਜਿੰਨੀ ਵੀ ਭੇਟਾ ਹੁੰਦੀ ਸੀ, ਮਾਇਆ ਹੁੰਦੀ ਸੀ, ਉੱਥੋਂ ਦੀ ਗੁਰਦੁਆਰਾ ਸਾਹਿਬ ਦੀ ਸਾਰੀ Rara Sahib ਆ ਕੇ ਭੇਟਾ ਕਰਦੇ ਰਹਿੰਦੇ ਸੀ। santbaba ਕਰਮ ਸਿੰਘ ਜੀ ਸਾਧ ਸੰਗਤ ਜੀ, ਉਹਨਾਂ ਨੂੰ ਗਿਆਨੀ ਜੀ ਦਾ ਹੋਣ ਦਾ ਖਿਤਾਬ ਵੀ ਤਾਂ ਹੀ ਮਿਲਿਆ ਸੀ। santbaba ਧੂਰਕੋਟ ਵਾਲੇ ਮਹਾਂਪੁਰਸ਼ santbaba ਬਰਿਆਮ ਸਿੰਘ ਜੀ ਮਹਾਂਪੁਰਸ਼ਾਂ ਦੇ ਕੋਲੋਂ ਵਿੱਦਿਆ ਪ੍ਰਾਪਤ ਕੀਤੀ ਅਤੇ ਜਦੋਂ gurbani ਦਾ kirtan ਕਰਦੇ ਸਨ, ਬਹੁਤ ਰਸ ਭਿੰਨਾ kirtan ਕਰਦੇ ਸਨ। ਇੱਕ dharna ਉਹ ਬਹੁਤ ਸਾਰੇ ਦੀਵਾਨਾਂ ਵੀ ਵਿਖਿਆਨਾਂ ਵਿੱਚ ਜਦੋਂ ਸੰਗਤ ਨੂੰ ਪ੍ਰਚਾਰ ਦੁਆਰਾ ਸੰਬੋਧਨ ਕਰਦੇ ਸੀ, ਸੰਬੋਧਨ ਕਰਦੇ ਹੋਏ ਸਾਧ ਸੰਗਤ ਇਸ ਸਰੀਰ ਦੀ ਕਿਰਿਆ ਬਾਰੇ ਦੱਸਦੇ ਰਹਿੰਦੇ ਸੀ ਵੀ ਸਰੀਰ ਝੂਠਾ ਹੈ, ਸੰਸਾਰ ਵੀ ਝੂਠਾ ਹੈ, ਇਹਨੇ ਸਦਾ ਨਹੀਂ ਰਹਿਣਾ। ਬਹੁਤ ਸਾਰੇ ਬਚਨ ਸੁਣਾਉਂਦੇ, ਕਬੀਰ ਲੂਟਣਾ ਹੈ ਤੋ ਲੂਟ ਲੈ, RAM ਨਾਮ ਹੈ ਲੋਟ, ਫਿਰ ਪਾਛੇ ਪਛਤਾਓਗੇ, ਪ੍ਰਾਣ ਜਾਏਂਗੇ ਛੂਟ, ਬਤ ਲੱਗੀ ਸੱਚੇ ਨਾਮ ਕੀ, ਜੋ ਬੀਜੈ ਸੋ ਖਾਏ, ਤਿਸੈ ਪ੍ਰਾਪਤ ਨਾਨਕਾ ਜਿਸ ਨੂੰ ਲਿਖਿਆ ਆਏ। ਇਹੋ ਜਿਹੇ ਬਚਨ ਸਾਧ ਸੰਗਤ ਜੀ ਬਹੁਤ ਸੁਣਾਉਂਦੇ ਹੁੰਦੇ ਸੀ ਉਹ। ਉਹਨੇ ਆਂਦੇ ਅੱਜ ਵੀ ਟੇਪਾਂ ਦੇ ਵਿੱਚ ਮੌਜੂਦ ਨੇ। ਇੱਕ dharna ਉਹ ਖਾਸ ਕਰਕੇ ਸਾਧ ਸੰਗਤ ਜੀ ਪੜ੍ਹਦੇ ਹੁੰਦੇ ਸੀ, ਜਦੋਂ ਲਾਸਟ ਵਾਲੇ ਦੀਵਾਨ ਤੋਂ ਇੱਕ ਦਿਨ ਪਹਿਲਾਂ ਇਹ ਸ਼ਬਦ ਜ਼ਰੂਰ ਪੜ੍ਹਦੇ ਹੁੰਦੇ ਸਨ। ਸੋ ਇਹ ਸ਼ਬਦ ਪੜ੍ਹ ਕੇ ਆਪਾਂ ਸਮਾਪਤੀ ਕਰਾਂਗੇ। ਹੋਰ ਗੁਰਮੁਖ ਪਿਆਰੇ ਮਹਾਂਪੁਰਸ਼ ਸਟੇਜ ਦੇ ਉੱਤੇ ਬੈਠੇ ਹਨ, ਉਹਨਾਂ ਨੇ ਵੀ ਸੰਗਤਾਂ ਨੂੰ ਆਪਣੇ ਵਡਮੁੱਲੇ ਬਚਨ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਾ ਹੈ। ਗੁਰੂ ਵਾਲੇ ਬਣੋ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਆਪਣੇ ਜਨਮ ਨੂੰ ਸਫਲਾ ਬਣਾਓ। ਲੋਕ ਸੁਖੀ ਪਰਲੋਕ ਸੋਹਿਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਹ ਸ਼ਬਦ santbaba ਕਰਮ ਸਿੰਘ ਜੀ ਮਹਾਂਪੁਰਖ ਆਪ ਸਾਧ ਸੰਗਤ ਦੀਵਾਨਾਂ ਵਿਖਿਆਨਾਂ ਵਿੱਚ ਪੜ੍ਹਦੇ ਹੀ ਰਹਿੰਦੇ ਹੁੰਦੇ ਸਨ। ਤਨ ਜੋਬਨ ਫੁੱਲਾਂ ਦੀਆਂ ਬਾੜੀਆਂ, ਖਿੜੀਆਂ ਨਾ ਸਦਾ ਰਹਿਣੀਆਂ। ਤਨ ਜੋਬਨ ਫੁੱਲਾਂ ਦੀਆਂ ਬਾੜੀਆਂ, ਖਿੜੀਆਂ ਨੀ ਸਦਾ ਰਹਿਣੀਆਂ। ਤਨ ਜੋਬਨ ਫੁੱਲਾਂ ਦੀਆਂ ਬਾੜੀਆਂ ਜੀ, ਫੁੱਲਾਂ ਦੀਆਂ ਬਾੜੀਆਂ ਖਿੜੀਆਂ ਨੀ ਸਦਾ ਰਹਿਣੀਆਂ। ਤਨ ਜੋਬਨ ਫੁੱਲਾਂ ਦੀਆਂ ਬਾੜੀਆਂ ਖਿੜੀਆਂ ਨੀ ਸਦਾ ਰਹਿਣੀਆਂ। ਤਨ ਖਿੜੀਆਂ ਨਾ ਜੀ ਸਦਾ ਰਹਿਣੀਆਂ, ਖਿੜੀਆਂ ਨਾ ਜੀ ਸਦਾ ਰਹਿਣੀਆਂ। ਤਨ ਜੋਬਨ ਫੁੱਲਾਂ ਦੀਆਂ ਬਾੜੀਆਂ ਖਿੜੀਆਂ ਨੀ ਸਦਾ ਰਹਿਣੀਆਂ। ਤਨ ਜੋਬਨ ਫੁੱਲਾਂ ਦੀਆਂ ਬਾੜੀਆਂ ਖਿੜੀਆਂ ਨੀ ਸਦਾ ਰਹਿਣੀਆਂ। ਤਨ ਸੋ ਆਓ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਸੰਤ ਬਾਬਾ ਕਸ਼ਮੀਰਾ ਸਿੰਘ ਜੀ ਲਾਹੌਰਾਂ ਸਾਹਿਬ, ਉਹਨਾਂ ਵੱਲੋਂ, ਸਾਡੇ ਸਾਰਿਆਂ ਵੱਲੋਂ ਇਹ ਹਾਜ਼ਰੀ ਪ੍ਰਵਾਨ ਕਰਨੀ। ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਅਰਜ਼ ਕਰਦਾ ਜੀ। Waheguru ਜੀ ਕਾ ਖਾਲਸਾ, Waheguru ਜੀ।
Waheguru ji ਕੀ ਫਤਿਹ। ਇਹ ਸਨ ਸੰਤ BABA NAMDEV Singh ji ਘੱਗੇ ਵਾਲੇ, ਜਿਨ੍ਹਾਂ ਨੇ ਕੀਰਤਨਵਾਰਾ ਮਹਾਂਪੁਰਖਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕੀਤੇ ਹਨ। ਬੇਨਤੀ ਹੈ ਗੁਰੂ ਘਰ ਦੀ ਬਖਸ਼ਿਸ਼ ਬਾਬਾ ਜੀ ਪਾਸੋਂ ਪ੍ਰਾਪਤ ਕਰਨ ਜੀ। ਬੋਲੇ ਸੋ ਨਿਹਾਲ। ਅਗਲੀ ਬੇਨਤੀ ਕਰਾਂ ਬਾਬਾ ਅਵਤਾਰ ਸਿੰਘ ਜੀ ਮੋਹਾਲੀ ਵਾਲੇ ਠੀਕ 10 ਮਿੰਟ ਵਾਸਤੇ ਕੀਰਤਵਾਰਾ ਮਹਾਂਪੁਰਖਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨਗੇ। ਉਹਨਾਂ ਤੋਂ ਉਪਰੰਤ ਸ੍ਰੀਮਾਨ ਸੰਤ ਬਾਬਾ ਅਮਰ ਸਿੰਘ ਜੀ Rara Sahib ਵਾਲੇ 1 ਵਜੇ ਤੋਂ ਲੈ ਕੇ 2 ਵਜੇ ਤੱਕ ਪੰਥ ਦੇ ਪ੍ਰਸਿੱਧ ਕਥਾਵਾਚਕ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਦਾ ਟਾਈਮ ਹੈ, ਉਹਨਾਂ ਨੇ ਸਮੇਂ ਸਿਰ ਸਟੇਜ 'ਤੇ ਪਹੁੰਚ ਜਾਣਾ ਹੈ। ਮੇਰੀ ਕੋਸ਼ਿਸ਼ ਰਹੇਗੀ ਕਿ ਤਿੰਨ ਕੁ ਜਥੇ ਉਹਨਾਂ ਤੋਂ ਪਹਿਲਾਂ ਪਹਿਲਾਂ ਮੈਂ ਆਪ ਸੰਗਤਾਂ ਨੂੰ ਦਰਸ਼ਨ ਕਰਵਾ ਦੇਵਾਂ। ਸੋ ਬੇਨਤੀ ਹੈ ਜਥਿਆਂ ਨੂੰ ਸਮੇਂ ਦੇ ਵਿੱਚ ਰਹਿ ਕਰਕੇ ਹਾਜ਼ਰੀ ਭਰਨੀ ਹੈ। ਕੋਸ਼ਿਸ਼ ਰਹੇਗੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਤਿੰਨ ਜਥੇ ਭੁਗਤ ਜਾਣ। ਬੇਨਤੀ ਹੈ 10 ਕੁ ਮਿੰਟ ਦੀ ਹਾਜ਼ਰੀ ਬਾਬਾ ਅਵਤਾਰ ਸਿੰਘ ਜੀ ਮੋਹਾਲੀ ਵਾਲੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
sant ਹਮਾਰਾ ਗਹਿਣਾ ਹੈ ਜਿੰਦ ਮੇਰੀ, sant ਹਮਾਰਾ ਗਹਿਣਾ ਹੈ ਜਿੰਦ ਮੇਰੀ ਨੀ। sant ਹਮਾਰਾ ਗਹਿਣਾ ਹੈ ਜਿੰਦ ਮੇਰੀ, sant ਹਮਾਰਾ ਗਹਿਣਾ ਹੈ ਜਿੰਦ ਮੇਰੀ ਨੀ। sant ਹਮਾਰਾ, ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, sant ਹਮਾਰੀ ਓਟ ਸਤਾਣੀ, sant ਹਮਾਰਾ। ਬੜੇ ਹੀ ਸਤਿਕਾਰਯੋਗ ਸ੍ਰੀਮਾਨ ਸੱਚਖੰਡ ਵਾਸੀ ਬ੍ਰਹਮ ਗਿਆਨੀ ਤਤਵੇਤੇ ਸ੍ਰੀਮਾਨ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਮਿੱਠੀ ਅਤੇ ਨਿੱਘੀ ਯਾਦ ਵਿੱਚ ਆਪ ਸਭ ਮਾਈ ਭਾਈ ਦੂਰੋਂ ਨੇੜਿਓਂ ਚੱਲ ਕੇ ਸਤਿਗੁਰਾਂ ਦੇ ਪਾਵਨ ਦਰਬਾਰ ਦੀ ਹਾਜ਼ਰੀ ਭਰ ਰਹੇ ਹੋ।
ਬੜੇ ਹੀ ਨਾਮ ਰਸ਼ੀਏ ਮਹਾਂਪੁਰਖ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਸੁਸ਼ੋਭਿਤ ਹਨ। ਇੱਕ ਤੋਂ ਇੱਕ ਚੜ੍ਹੰਦੀਆਂ, ਕੌਣ ਜਾਣੇ ਮੇਰਾ ਨਾਉ ਜੀਓ। ਸੋ ਗੁਰੂ ਪਿਆਰਿਓ, ਜੀਵਨ ਦੇ ਵਿੱਚ ਮਨੁੱਖ ਬਹੁਤ ਕੁਝ ਕਰਦਾ, ਬਚਪਨ ਤੋਂ ਲੈ ਕੇ ਬਿਰਧ ਅਵਸਥਾ ਤੱਕ ਜਦੋਂ ਸੱਚੇ ਪਾਤਸ਼ਾਹ ਨੇ ਕੋਈ ਆਯੂ ਬਖਸ਼ੀ ਹੁੰਦੀ ਹੈ, ਪਰ ਅਸਲ ਜੀਵਨ ਦੇ ਵਿੱਚ ਉਹ ਹੈ ਜਿਹੜਾ ਇਹਨੇ ਪਰਮਾਤਮਾ ਦੀ ਦਰਗਾਹ ਦੇ ਤੱਕ ਕਮਾ ਕੇ ਲੈ ਕੇ ਜਾਣਾ। ਜਾਣੀਆਂ ਦੋਨੇ ਗੱਲਾਂ ਹੀ ਨੇ, ਚੰਗੀਆਂ ਵੀ ਜਾਣੀਆਂ ਨੇ, ਮਾੜੀਆਂ ਵੀ ਜਾਣੀਆਂ ਨੇ। ਜਿਹੜਾ ਕਹਿੰਦੇ ਨੇ ਨਾ ਬੰਦਾ ਖਾਲੀ ਆਇਆ ਖਾਲੀ ਜਾਣਾ, ਇਹ ਨਹੀਂ, ਨਾ ਤਾਂ ਖਾਲੀ ਆਇਆ ਤੇ ਨਾ ਇਹਨੇ ਖਾਲੀ ਜਾਣਾ। ਜਦੋਂ ਆਇਆ ਸੀ ਸਵਾਸਾਂ ਦਾ ਬਹੁਤ ਵੱਡਾ ਭੰਡਾਰਾ ਸੀ ਇਹਦੇ ਕੋਲੇ, ਅਕਾਲ ਪੁਰਖ ਜਾਣਦੇ ਉਹਦੀ ਗਿਣਤੀ। ਜਦੋਂ ਗਿਆ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਪਰ ਬੜੀਆਂ ਚੰਗੀਆਂ ਲੈ ਕੇ ਗਿਆ, ਬੜੀਆਂ ਮੰਦੀਆਂ ਲੈ ਕੇ ਗਿਆ।